ਸਾਰੀ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਰਿਕਵਰ ਕਰਨ ਵਾਸਤੇ ਉਰੇ ਪਹੁੰਚੇ ਅੱਜ ਦਾ ਮੁੱਦਾ ਸਿਰਫ ਇਹ ਹੈ ਕੱਲ ਉਰੇ ਸਾਬਕਾ ਐਮਐਲਏ ਤੇ ਸਾਬਕਾ ਮਨਿਸਟਰ ਸਰਦਾਰ ਗਰਕੀਰ ਸਿੰਘ ਕੋਟਲੀ ਤੇ ਮਿਸਪਲ ਕਮੇਟੀ ਦੇ ਪ੍ਰਧਾਨ ਲੱਧਰ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਸਰਦਾਰ ਤਰਨਪੀਰ ਸਿੰਘ ਸੌਂਤ ਕੈਬਨਿਟਰੀ ਪੰਜਾਬ ਤੇ ਤੇ ਉਹਨਾਂ ਦੀ ਟੀਮ ਤੇ ਕਈ ਤਰ੍ਹਾਂ ਦੇ ਇਲਜ਼ਾਮ ਬਾਜ਼ੀ ਕੀਤੀ ਹੈ ਤੇ ਮੈਂ ਕੋਟਲੀ ਸਾਹਿਬ ਨੂੰ ਪੁੱਛਣਾ ਚਾਹੁੰਨਾ ਵੀ ਤੁਸੀਂ 10 ਸਾਲ ਉਰੇ ਐਮਐਲਏ ਰਹੇ ਹੋ 10 ਸਾਲ ਦੇ ਵਿੱਚ ਤੁਸੀਂ ਬਹੁਤ ਕੰਮ ਗਣਾਏ ਨੇ ਆਪਣੇ ਸ਼ਹਿਰ ਦਾ ਹਾਲ ਜਾ ਕੇ ਦੇਖੋ ਤੁਸੀਂ ਜਦ ਤੁਸੀਂ ਛੱਡ ਕੇ ਗਏ ਹੋ ਸ਼ਹਿਰ ਨੂੰ ਲੋਕਾਂ ਨੇ ਤੁਹਾਨੂੰ ਬੁਰੀ ਤਰ੍ਹਾਂ ਹਰਾਇਆ ਟੂਥੋਰਟੀ ਜ਼ਮਾਨਤ ਜਬਤ ਕਰਾਈ ਹੈ ਉਹ ਤਾਂ ਹੀ ਕਰਾਈ ਹੈ ਨਾ ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ ਲੋਕਾਂ ਦੀਆਂ ਕਹੀਆਂ ਜਾਂ ਗੱਲਾਂ ਤੇ ਪੂਰੇ ਨਹੀਂ ਉਤਰੇ ਜਾਦ ਤਰਨਪੀਰ ਸਿੰਘ ਸੌਂਦ ਉਰੋਂ ਐਮ ਐਲ ਏ ਜਿੱਤੇ ਤੇ ਮੰਤਰੀ ਬਣੇ ਨੇ ਉਹਨਾਂ ਨੇ ਸ਼ੁਰੂ ਤੋਂ ਹੀ ਉਹਨਾਂ ਦਾ ਇਹ ਰਿਆ ਵੀ ਸ਼ਹਿਰ ਸਾਫ਼ ਸੁਥਰਾ ਰਹੇ ਮਿਸੀਪਲ ਕਮੇਟੀ ਦੇ ਵਿੱਚ ਕੁਝ ਹੁਣ ਸਮੇਂ ਤੋਂ ਕੁਝ ਤੋਂ ਜਦੋਂ ਮੈਂ ਆਇਆ ਜਦੋਂ ਮੈਂ ਵੀ ਥੋੜਾ ਜਿਹਾ ਇਨ ਟੱਚ ਰਹਿਣਾ ਮੇਰੀ ਪ੍ਰਧਾਨ ਨਾਲ ਇੱਕ ਦੋ ਵਾਰ ਮੀਟਿੰਗ ਵੀ ਹੋਈ ਹੈ ਮੈਂ ਉਹਨੂੰ ਹਮੇਸ਼ਾ ਹੀ ਉਸਾਰੂ ਸੋਚ ਬਾਰੇ ਕਿਹਾ ਵੀ ਤੂੰ ਆਪਾਂ ਮਿਸੀਪਲ ਕਮੇਟੀ ਦੇ ਕੰਮ ਕਰੀਏ ਸ਼ਹਿਰ ਦੇ ਕੰਮ ਕਰੀਏ ਵੀ ਸਰਕਾਰਾਂ ਨਾਲ ਰਲ ਕੇ ਕੰਮ ਚੱਲਦੇ ਹੁੰਦੇ ਨੇ ਗਰਕੀਤ ਸਿੰਘ ਕੋਟਲੀ ਨੇ ਇੱਕ ਗੱਲ ਕਹੀ ਆ ਵੀ ਹੁਣ ਤੱਕ ਸਰਕਾਰ ਦਾ ਕੋਈ ਪੈਸਾ ਨਹੀਂ ਆਇਆ ਇੱਕ ਲੰਬੀ ਚੌੜੀ ਲਿਸਟ ਉਹਨਾਂ ਨੇ ਜੋ ਕਰੀਆ ਮਸ਼ੀਨਾਂ ਦੀ ਹੋਰ ਦੀ ਕਾਫੀ ਕੁਝ ਡਿਵੈਲਪਮੈਂਟ ਤੇ ਕੰਮਾਂ ਦੀ ਗੱਲ ਕਰੀਏ 10 ਸਾਲ ਗਰਕੀਤ ਸਿੰਘ ਕੋਟਲੀ ਉਰੇ ਬਤੌਰ ਐਮਐਲਏ ਵੀ ਰਹੇ ਮੰਤਰੀ ਵੀ ਰਹੇ ਇੰਡਸਟਰੀ ਮਨਿਸਟਰ ਵੀ ਰਹੇ ਉਹਨਾਂ ਨੇ ਨਾ ਤਾਂ ਇੰਡਸਟਰੀ ਵਾਸਤੇ ਖੰਨੇ ਦੀ ਵਾਸਤੇ ਨਾ ਪੰਜਾਬ ਦੀ ਇੰਡਸਟਰੀ ਵਾਸਤੇ ਕੁਝ ਕੀਤਾ ਜੇ ਕੁਝ ਕੀਤਾ ਤਾਂ ਦੱਸ ਦੇਣ ਤੇ ਸ਼ਹਿਰ ਵਾਸਤੇ ਕੁਝ ਨਹੀਂ ਕੀਤਾ ਜਿਹੜੀਆਂ ਮਸ਼ੀਨਾਂ ਦੀ ਗੱਲ ਕਰਦੇ ਨੇ ਇੱਕ ਵੀ ਮਸ਼ੀਨਰੀ ਉਹਨਾਂ ਦੇ ਪ੍ਰਧਾਨ ਰਿਆ ਪਹਿਲਾਂ ਵੀ ਇੱਕ ਵੀ ਮਸ਼ੀਨਰੀ ਉਹਨਾਂ ਨੇ ਉਸ ਟਾਈਮ ਦੇ ਵਿੱਚ ਖੰਨੇ ਨੂੰ ਪ੍ਰੋਵਾਈਡ ਕਰਾਈ ਹੋਵੇ ਤਾਂ ਅਸੀਂ ਉਹ ਗੱਲ ਦੇ ਧੇਨਦਾਰ ਹਾਂ ਇੱਕ JCB ਤੋਂ ਲੈ ਕੇ ਉਦੋਂ ਬਾਅਦ ਇਹ ਸ਼ਹਿਰ ਨੂੰ ਮਿਲੀ ਹੈ ਐਨੀਆਂ ਮਸ਼ੀਨਾਂ ਮਿਲੀਆਂ ਨੇ ਉਹ ਕਹਿੰਦੇ ਕੋਈ ਸਰਕਾਰ ਦਾ ਫੰਡੇ ਨਹੀਂ ਆਇਆ ਪਹਿਲਾਂ ਤਾਂ ਮੈਂ ਪ੍ਰਧਾਨ ਜੀ ਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਮਿਊਸਪਲ ਕਮੇਟੀ ਕੋਲ ਬਿਨਾ ਪ੍ਰਾਪਰਟੀ ਟੈਕਸ ਤੋਂ ਕੋਈ ਸਿੱਧਾ ਫੰਡ ਨਹੀਂ ਹੈ ਜਿੰਨਾ ਵੀ ਪੈਸਾ ਆਉਂਦਾ ਪੰਜਾਬ ਸਰਕਾਰ ਦਾ ਜੀਐਸਟੀ ਦੇ ਵਿੱਚੋਂ ਕਟੌਤੀ ਕਰਕੇ ਉਹਦੇ ਪੈਸਾ ਆਉਂਦਾ ਉਹਦੇ ਨਾਲ ਡਿਵੈਲਪਮੈਂਟ ਹੁੰਦੀ ਹੈ ਸ਼ਹਿਰ ਦੀ ਉਹ ਸਾਰਾ ਪੈਸਾ ਪੰਜਾਬ ਸਰਕਾਰ ਦਾ ਹੈ ਜੋ ਵੀ ਗਰੰਟਾਂ ਆਈਆਂ ਜਿੰਨੀਆਂ ਮਸ਼ੀਨਰੀ ਆਈ ਹੈ ਉਹ ਸਾਰੀ ਐਨ ਕੈਪ ਦੇ ਪੈਸੇ ਨਾਲ ਆਈ ਹੈ ਮਿਸਪਲ ਕੁਆਰਟੀ ਦਾ ਉਹਦੇ ਵਿੱਚ ਕੋਈ ਫੰਡ ਨਹੀਂ ਹੈ ਜੇ ਮਿਸਪਲ ਕੁਆਰਟੀ ਦਾ ਫੰਡ ਹੁੰਦਾ ਉਹਦੇ ਜਿਹੜੇ ਐਸਟੀਮੇਟ ਨੇ ਮਿਸਪਲਟੀ ਮਿਸਪਲਟੀ ਵਿੱਚ ਪਾਸ ਹੁੰਦੇ ਉਹ ਸਿਰਫ ਡੀਸੀ ਤੋਂ ਅਪਰੂਵਲ ਲੈ ਕੇ ਸਾਰੀ ਜਿੰਨੇ ਵੀ ਉਹ ਟੈਂਡਰ ਨੇ ਐਨ ਕੈਪ ਦੇ ਟੈਂਡਰ ਨੇ ਉਹ ਸਾਰੇ ਲੱਗਦੇ ਨੇ ਕੁਝ ਮਿਸਿਪੈਲਿਟੀ ਦੀਆਂ ਜੋ ਗੱਲਾਂ ਨੇ ਮੇਰੇ ਨਾਲ ਬੈਠੇ ਨੇ ਮੇਰੇ ਕਾਉਂਸਲਰ ਬ੍ਰਦਰ ਤੁਹਾਨੂੰ ਪੀਜੀਪੀ ਦੱਸਣਗੇ ਪ੍ਰਧਾਨ ਬਾਰੇ ਜੋ ਕੋਈ ਦੱਸਣਾ ਮੈਂ ਮੰਤਰੀ ਸਾਹਿਬ ਦੀ ਗੱਲ ਕਰਨਾ ਚਾਹੁੰਦਾ ਗਰਕੀਰਜੀ ਕਹਿੰਦੇ ਨੇ ਮੈਂ ਬਹੁਤ ਸ਼ਹਿਰ ਦੇ ਕੰਮ ਕੀਤੇ ਨੇ ਤੁਸੀਂ ਬਹੁਤ ਕੰਮ ਕੀਤੇ ਨੇ ਸ਼ਹਿਰ ਦੇ ਤੁਸੀਂ ਖੰਨੇ ਸ਼ਹਿਰ ਨੂੰ ਸ਼ਰਾਬ ਦੀ ਫੈਕਟਰੀ ਦਿੱਤੀ ਆ ਤੁਸੀਂ ਖੰਨੇ ਸ਼ਹਿਰ ਦੀ ਦਾਣਾ ਮੰਡੀ ਨੂੰ ਲੁੱਟਣ ਦਾ ਕੰਮ ਕੀਤਾ ਤੁਸੀਂ ਖੰਨੇ ਸ਼ਹਿਰ ਦੇ ਵਿੱਚ ਭਿੰਦੇ ਵਰਗੇ ਤੁਸੀਂ ਕਹਿੰਦੇ ਹੋ ਨਾ ਵੀ ਅੰਮ੍ਰਿਤਸਰੀਆ ਪਨੀਤ ਅੰਮ੍ਰਿਤਸਰੀਆ ਤੁਸੀਂ ਭਿੰਦੇ ਵਰਗੇ ਉਹਨੇ ਲਟੇਰੇ ਲਿਆ ਕੇ ਬਿਠਾਏ ਨੇ ਜਿਨ੍ਹਾਂ ਨੇ ਲੈਟਾਂ ਖਾਲੀਆਂ ਵੀ ਕੁਝ ਖਾਲੇ ਸ਼ਹਿਰ ਦੇ ਉਹ ਦੱਸੋ ਹਜੇ ਵੀ ਬਿੰਲਾ ਦਾ 10 ਤਨਖਾਹਾਂ ਮਿਸਪਲ ਹੈਲਥ ਕਮੇਟੀ ਦੇ ਵਿੱਚੋਂ ਪੈਲ ਕੰਸਿਸਟੈਂਸੀ ਵਿੱਚ ਜਾਂਦੀਆਂ ਹੋਣੀਆਂ ਨੇ ਅਸੀਂ ਬਾਹਲੀਆਂ ਗੱਲਾਂ ਨੂੰ ਫੋਲਿਆ ਨਹੀਂ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਤੁਸੀਂ ਕੁਝ ਨਹੀਂ ਕੀਤਾ ਸ਼ਹਿਰ ਦਾ ਪ੍ਰਧਾਨ ਜੀ ਨੇ ਇੱਕ ਗੱਲ ਕਹੀ ਹੈ ਬਿਹਾਰੇ ਹੋਏ ਤੇ ਨਕਾਰੇ ਹੋਏ ਬੰਦੇ ਆ ਕੇ ਮਿਸਪੈਲਟੀ ਦੇ ਵਿੱਚ ਬਹਿ ਗਏ ਤੇਰੇ ਨਾਲ ਜੋ ਬੈਠੇ ਨੇ ਜਮਾਨਤਾਂ ਜ਼ਬਤ ਵਾਲੇ ਬੈਠੇ ਨੇ ਦੋਏ ਦੋਆਂ ਦੀਆਂ ਸ਼ਹਿਰ ਦੇ ਵਿੱਚੋਂ ਜਮਾਨਤਾਂ ਜ਼ਬਤ ਹੋਈਆਂ ਨੇ ਨਕਾਰੇ ਹੋਏ ਜਿਨ੍ਹਾਂ ਦੀ ਜਮਾਨਤ ਜ਼ਬਤ ਹੋ ਜੇ ਉਹ ਹੁੰਦੇ ਨੇ ਅਸੀਂ ਹਾਰੇ ਹੋਏ ਆ ਅਸੀਂ ਥੋੜੀਆਂ-ਬਹੁਤੀਆਂ ਵੋਟਾਂ ਤੇ ਹਾਰ ਕੇ ਕੋਈ ਗੱਲ ਨਹੀਂ ਪ੍ਰਧਾਨ ਜੀ ਭੁੱਲਣ ਲੱਗੇ ਆਪਣੇ ਜੋ ਸ਼ਬਦ ਨੇ ਉਹਨਾਂ ਨੂੰ ਸੰਕੋਚ ਕੇ ਬੋਲਿਆ ਕਰੋ ਬੋਲਣ ਨੂੰ ਸਾਡੇ ਕੋਲ ਵੀ ਬਹੁਤ ਕੁਝ ਹੈ ਤੁਸੀਂ ਕਹਿੰਦੇ ਹੋ ਝੂਠੇ ਪਰਚੇ ਹੋਗੇ ਅੱਜ ਵੀ ਗਲੀ ਵੀਰੂ ਵਾਲੀ ਗਲੀ ਅੱਜ ਵੀ ਉੱਥੇ ਮੌਜੂਦ ਹੈ ਜੇ ਉਹਦੇ ਵਿੱਚ ਇੱਕ ਵੀ ਹਿੱਟ ਲੱਗੀ ਹੋਵੇ ਤੁਸੀਂ ਸ਼ਹਿਰ ਨੂੰ ਗਮਰਾਹ ਕਰ ਰਹੇ ਹੋ ਤੁਸੀਂ ਪੁਲਾਂ ਦੇ ਥੱਲੇ ਕੂੜੇ ਦੇ ਏਡੇ ਏਡੇ ਡੰਪ ਲਾ ਕੇ ਤੁਸੀਂ ਸ਼ਹਿਰ ਦੀ ਤਰੱਕੀ ਕੀਤੀ ਹੈ ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਕੀਤੀ ਹੈ ਕੋਈ ਨੰਗਦਾ ਸੀ ਸ਼ਹਿਰ ਦੇ ਰੂੜੀ ਦੇ ਵਿੱਚੋਂ ਲੋਕ ਨੰਗਦੇ ਸੀ ਬਹੁਤ ਕੰਮ ਹੋਏ ਨੇ ਸ਼ਹਿਰ ਦੇ ਤੁਸੀਂ ਕੋਈ ਕੰਮ ਨਹੀਂ ਕੀਤਾ ਤਾਂ ਹੀ ਤੁਹਾਨੂੰ ਲੋਕਾਂ ਨੇ ਨਕਾਰਿਆ ਤੁਸੀਂ ਕਹਿੰਦੇ ਹੋ ਵੀ ਸਰਕਾਰ ਦੀ ਜਿੱਤ ਆ ਤੁਸੀਂ ਮਿਸਪੈਲਟੀ ਚੋਣਾਂ ਦੇ ਵਿੱਚ ਲੌਕਡਾਊਨ ਦਾ ਆਟਾ ਜਮਾ ਕਰ ਕਰਕੇ ਮਿਸਪੈਲਟੀ ਦੀਆਂ ਚੋਣਾਂ ਦੇ ਵਿੱਚ ਵੰਡਿਆ ਤੁਸੀਂ ਆਪਣੇ ਵਰਗਾ ਹਰੇਕ ਨੂੰ ਸਮਝਦੇ ਹੋ ਇੱਕ ਝੂਠੀ ਗੱਡੀ ਉਹਨਾਂ ਨੂੰ ਭੇਜ ਕੇ ਉਹਦੇ ਵਿੱਚ ਆਟਾ ਰੱਖ ਕੇ ਤੁਸੀਂ ਸਾਡੇ ਮੰਤਰੀ ਸਾਹਿਬ ਨੂੰ ਬਦਨਾਮ ਕਰਨਾ ਚਾਹੁੰਦੇ ਹੋ ਜਿਹੜੀ ਜਿੱਤਾਂ ਕਾਂਗਰਸ ਦਾ ਲੱਕ ਟੁੱਟਿਆ ਪਿਆ ਕਾਂਗਰਸ ਬਿਲਕੁਲ ਖਿੰਡੀ ਪਈ ਹੈ ਪੰਜਾਬ ਦੇ ਵਿੱਚ ਕਾਂਗਰਸ ਦਾ ਕੋਈ ਆਧਾਰ ਨਹੀਂ ਹੈ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਆਧਾਰ ਨਹੀਂ ਹੈ ਪੁਰੇ ਤਾਂ ਸਾਡੀ ਸਰਕਾਰ ਸੀ ਅਸੀਂ ਜਿੱਤ ਲਈ ਗੁਜਰਾਤ ਦੇ ਵਿੱਚ ਭਾਜਪਾ ਦੀ ਸਰਕਾਰ ਸੀ ਉੱਥੇ ਵੀ ਤਾਂ ਸੀਟ ਆਵਾਜ਼ੀ ਪਾਰਟੀ ਨੇ ਜਿੱਤੀ ਹੈ ਇਹ ਸਿਰਫ ਆਪਣੀ ਹਾਰ ਨੂੰ ਲੁਕਾਉਣ ਵਾਸਤੇ ਬਖਲਾਹੜ ਦੇ ਵਿੱਚ ਮਿਸਪੈਲਟੀ ਆਉਣੀ ਹੈ ਖੰਡੇ ਦੀ ਅਸੀਂ ਡਟ ਕੇ ਲੜਨੀ ਹੈ ਤੁਸੀਂ ਵੀ ਲੜਿਓ ਡਟ ਕੇ ਤੁਸੀਂ ਹਰੇਕ ਚੋਣ ਤਾਂ ਹਾਰਿਓ ਜਿੱਦਣ ਦੇ ਅਸੀਂ ਜਿੱਤੇ ਕਿਹੜੀ ਚੋਣ ਜਿੱਤੇ ਹੋ ਤੁਸੀਂ ਤੁਸੀਂ ਲੋਕਾਂ ਦੇ ਵਿੱਚ ਗਲਤ ਗੱਲਾਂ ਫਲਾ ਕੇ ਪ੍ਰਧਾਨ ਕੋਈ ਕੰਮ ਨਹੀਂ ਕਰ ਰਿਹਾ ਮਿਸਪੈਲਟੀ ਦਾ ਪਚਕਾਰ ਪਚਕੂਰ ਕੇ ਕੰਮ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਉਹ ਹਰੇ ਹਰੇਕ ਵਾਰ ਇਹੀ ਕੁਛ ਕਰਦਾ ਜਿਹੜਾ ਕੁਛ ਰਾਤ ਕੱਲ ਕੀਤਾ ਉਹਨੇ ਕੱਲ ਸਵੇਰੇ ਮੇਰੀ ਪ੍ਰਧਾਨ ਨਾਲ ਗੱਲ ਵੀ ਹੋਈ ਹੈ ਵੀ ਟੈਂਡਰ ਲਾਈਏ ਹੋਰ ਮੇਰੇ ਨਾਲ ਗੱਲ ਕਰਕੇ ਸ਼ਾਮ ਨੂੰ ਉਸਨੇ ਪ੍ਰੈਸ ਕਾਨਫਰੰਸ ਕਰਤੀ ਉਹ ਯਾਰ ਇਹ ਗੱਲਾਂ ਨਹੀਂ ਹੈ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਸ਼ਹਿਰ ਦੇ ਕੰਮ ਕਰਨੇ ਚਾਹੀਦੇ ਨੇ ਮੈਂ ਗੁਰਕੀਰਤ ਜੀ ਨੂੰ ਮੇਰੇ ਬਹੁਤ ਸਤਿਕਾਰਯੋਗ ਨੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਰਾਜਨੀਤੀ ਕਰੋ ਸਿੱਧੀ ਕਰੋ ਰਾਜਨੀਤੀ ਲੋਕਾਂ ਦੇ ਕੰਮ ਕਰੋ ਤੁਹਾਨੂੰ ਲੋਕਾਂ ਨੇ 10 ਸਾਲ ਦਾ ਸਮਾਂ ਦਿੱਤਾ ਸੀ ਉਹਦੇ ਵਿੱਚ ਕੰਮ ਕਰਦੇ ਜੇ ਤੁਸੀਂ ਕੰਮ ਕੀਤੇ ਹੁੰਦੇ ਤਾਂ ਤੁਹਾਡੀ ਜਮਾਨਤ ਜ਼ਰਤ ਨਹੀਂ ਸੀ ਹੁੰਦੀ ਅਸੀਂ ਮਿਸਫੈਲਟੀ ਬਾਰੇ ਪੌਂਪੀ ਜੀ ਦੱਸਣਗੇ ਹੁਣ ਮਿਸਫੈਲਟੀ ਦੀ ਗੱਲ ਇਹਨਾਂ ਨਾਲ ਆਪਕੋ ਪਹਿਲਾਂ ਤਾਂ ਤੁਹਾਡਾ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਜਿਹੜਾ ਨਿੱਕੇ ਜਿਹੇ ਸੱਦੇ ਤੇ ਅੱਜ ਇਹ ਕਵਰ ਕਰਨ ਆਏ ਹੋ ਜਿਹੜੀ ਅੱਜ ਦੀ ਵੀ ਪ੍ਰੈਸ ਕਾਨਫਰੈਂਸ ਇਹ ਜੋ ਕੱਲ ਮਿਊਸਪੈਲਟੀ ਦੇ ਪ੍ਰਧਾਨ ਨੇ ਤੇ ਇਥੋਂ ਦੇ ਸਾਬਕਾ ਮੰਤਰੀ ਸਾਹਿਬ ਨੇ ਐਮਐਲਏ ਸਾਹ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਕੀਤੀ ਹੈ ਉਹਨਾਂ ਦਾ ਅਸੀਂ ਜੋ ਉਹਨਾਂ ਨੇ ਗੱਲਾਂ ਕਹੀਆਂ ਨੇ ਉਹਨਾਂ ਦਾ ਜਵਾਬ ਦੇਣਾ ਹੈ ਸੋ ਜਵਾਬ ਤਾਂ ਕੀ ਹੈ ਬੜੀ ਹਾਸੋਹੀਣੀ ਗੱਲ ਆ ਉਹ ਚੀਕਾਂ ਮਰੀ ਜਾਂਦਾ ਲੱੱੜ ਅਸੀਂ ਉਹਦੀਆਂ ਚੀਕਾਂ ਦਾ ਹੀ ਜਵਾਬ ਦੇਈ ਜਾਂਦੇ ਆ ਐਵੇਂ ਰੋਈ ਜਾਂਦਾ ਹਰ ਵੇਲੇ ਰੋਈ ਜਾਂਦਾ ਉਹ ਮੈਂ ਸਟਾਰਟ ਕਰਦਾ ਹਾਂ ਇੱਕ ਖੇਡਦਾ ਹੁੰਦਾ ਦਲਤ ਕਾਰਡ ਜੀ ਮੈਂ ਦਲਤਾਂ ਮੇਰੇ ਨਾਲ ਥੱਕਾ ਹੋਇਆ ਮੇਰੇ ਨਾਲ ਥੱਕਾ ਹੋਇਆ ਉਹਦੇ ਉੱਤੇ ਲੱਦੜ ਦੇ ਉੱਤੇ ਦੋ ਪਰਚੇ ਹੋਏ ਨੇ ਇੱਕ ਨੈਸ਼ਨਲ ਫਲੈਗ ਦਾ ਪਰਚਾ ਹੋਇਆ ਤੇ ਜਿਹੜਾ ਦੂਸਰਾ ਪਰਚਾ ਉਹ ਬੀਰੂ ਵਾਲੀ ਗਲੀ ਦਾ ਹੋਇਆ ਤੁਸੀਂ ਸਾਰੇ ਪੱਤਰਕਾਰ ਬਹੁਤ ਸாமੇਦਾਰੋਂ ਉਚਾਰ ਸੁਚਾਰੂ ਸੋਚ ਵਾਲਿਓ ਉੱਚੀ ਸੋਚ ਵਾਲਿਓ ਮੈਨੂੰ ਦੱਸੋ ਨੈਸ਼ਨਲ ਫਲੈਗ ਦੀ ਅਸੀਂ ਰਿਸਪੈਕਟ ਨਹੀਂ ਕਰਦੇ ਤੂੰ ਸਿਟੀ ਦਾ ਫਰਸਟ ਪਰਸਨ ਐ ਸਲਾਮੀ ਲੈ ਰਿਹਾ ਤੂੰ ਉੱਥੇ ਨੈਸ਼ਨਲ ਫਲੈਗ ਨੂੰ ਦੇਖਣਾ ਨਹੀਂ ਨੈਸ਼ਨਲ ਫਲੈਗ ਕਿਸ ਕੁੱਠਾ ਲਟਕ ਰਿਹਾ ਸਿੱਧਾ ਲਟਕ ਰਿਹਾ ਨਿਊਜ਼ਪੇਪਰ ਦੇ ਵਿੱਚ ਨਿਊਜ਼ ਲੱਗੀਆਂ ਨੇ ਇੱਕ ਤਾਂ ਹੋਵੇ ਕਿਸੇ ਨੇ ਜਾ ਕੇ ਧੱਕੇ ਨਾਲ ਪਰਚਾ ਪਾਤਾ ਹੋਵੇ ਸਾਰੇ ਪੇਪਰਾਂ ਚ ਨਿਊਜ਼ ਲੱਗੀਆਂ ਨੇ ਕਵਰ ਹੋਇਆ ਤੇ ਜਦੋਂ ਤੂੰ ਕਿਸੇ ਚੀਜ਼ ਦਾ ਕਿਸੇ ادارے ਦਾ ਪ੍ਰਮੁੱਖ ਆ ਤਾਂ ਉਹਦੀ ਜਵਾਬਦੇਹੀ ਤੇਰੀ ਬਣਦੀ ਆ ਤੇ ਉਹਦੇ ਵਿੱਚ ਜੇ ਨੈਸ਼ਨਲ ਫਲੈਗ ਤੇ ਪਰਚਾ ਹੋ ਗਿਆ ਮੇਰਾ ਇੱਕ ਪੱਤਰਕਾਰ ਭਾਈਚਾਰੇ ਨੂੰ ਇੱਕ ਮੇਰੀ ਅਪੀਲ ਆ ਸ਼ਹਿਰ ਨੂੰ ਅਪੀਲ ਆ ਕਿ ਇਹੋ ਜਿਹੇ ਬੰਦੇ ਨੂੰ ਤਾਂ ਚੌਂਕ 'ਚ ਖੜਾ ਕੇ ਪੁੱਛੋ ਵੀ ਤੂੰ ਇੰਨਾ ਮਾੜਾ ਕੰਮ ਕੀਤਾ ਤੇ ਉਹ ਤੋਂ ਬਾਅਦ ਤੂੰ ਰੋਈ ਤੁਰੀ ਜੰਨਾ ਵੀ ਮੇਰੇ ਤੇ ਪਰਚਾ ਹੋ ਗਿਆ ਪਰਚਾ ਹੋ ਗਿਆ ਦੂਜਾ ਹੋਇਆ ਉਹ ਤੇ ਕਰਪਸ਼ਨ ਦਾ ਪਰਚਾ ਬੀਰੂ ਦੀ ਗਲੀ ਵਾਲਾ ਅੱਜ ਵੀ ਆਪਾਂ ਚੱਲਦੇ ਆਪਾਂ ਉਥੋਂ ਕਿੰਨੀ ਵਾਰ ਕਵਰ ਕਰ ਲਿਆ ਮੈਨੂੰ ਦੱਸੋ ਕੀ ਉਹ ਗਲੀ ਬਣੀ ਆ ਆ ਸਾਡਾ ਉਹਦੇ ਵਿੱਚ ਕੀ ਰੋਲ ਆ ਇਹਨਾਂ ਦੀ ਸਰਕਾਰ ਸੀ ਇਹਨਾਂ ਦੇ ਕਾਉਂਸਲਰ ਨੇ ਕੰਪਲੇਂਟ ਕੀਤੀ ਆ ਕਿ ਉਥੇ ਕਰਾਪਸ਼ਨ ਹੋਊਗੀ ਆ ਉਹ ਕਰਾਪਸ਼ਨ ਤੋਂ ਬਾਅਦ ਜਦੋਂ ਗੱਲ ਬਾਹਰ ਨਿਕਲੀ ਤੇ ਬਾਅਦ ਦੇ ਵਿੱਚ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਵੀ ਉਹ ਤਾਂ ਇਹਨਾਂ ਦੀ ਆਪਸੀ ਵੰਡ-ਵੰਡ ਦਾ ਕੋਈ ਰੌਲਾ ਸੀ ਇਹਨਾਂ ਦੇ ਕਾਉਂਸਲਰ ਕੰਪਲੇਂਟ ਕਰਦਾ ਉਸ ਕੰਪਲੇਂਟ ਦੇ ਉੱਤੇ ਜਦੋਂ ਸਰਕਾਰ ਨੇ ਉਹ ਵੈਰੀਫਾਈ ਕੀਤਾ ਤਾਂ ਵੈਰੀਫਾਈ ਦੇ ਵਿੱਚ ਉਹ ਗਲਤ ਨਿਕਲੇ ਆ ਉਥੇ ਕਰਾਪਸ਼ਨ ਹੋਈ ਆ ਤੇ ਉਹ ਪਰਚਾ ਹੋ ਗਿਆ ਬਾਕੀ ਜਿਹੜੀਆਂ ਇਹਦੀਆਂ ਕੋਈ ਚੱਲਦੀਆਂ ਹੋਣੀਆਂ ਇਨਕੁਆਰੀਆਂ ਚੱਲਦੀਆਂ ਹੋਣੀਆਂ ਉਹਦੇ ਬਾਰੇ ਇਹ ਦੱਸ ਸਕਦਾ ਦੋ ਪਰਚੇ ਨੇ ਦੋ ਪਰਚੀਆਂ ਦੇ ਵਿੱਚੋਂ ਸਾਰੇ ਸ਼ਹਿਰ ਨੂੰ ਪੁੱਛਦਿਆਂ ਤੁਹਾਨੂੰ ਕਹਿੰਦੇ ਆ ਦੱਸੋ ਇਹਦੇ ਵਿੱਚੋਂ ਕਿਹੜੀ ਚੀਜ਼ ਗਲਤ ਹੈ ਕਰਾਪਸ਼ਨ ਆ ਤਾਂ ਉਹਦਾ ਪਰਚਾ ਹੋਊਗਾ ਨੈਸ਼ਨਲ ਫਲੈਗ ਦੀ ਰਿਸਪੈਕਟ ਨਹੀਂ ਕਰੋਗੇ ਤਾਂ ਪਰਚਾ ਹੋਊਗਾ ਉੱਤੇ ਸਾਰਾ ਕਵਰ ਕੀਤਾ ਵਾ ਸੋ ਆਪਾਂ ਬਾਰ-ਬਾਰ ਉਹੀ ਗੱਲਾਂ ਕਰਕੇ ਸ਼ਹਿਰ ਚ ਇੱਕ 트੍ਰੰਪ ਕਾਰਡ ਖੇਡੀਏ ਜੀ ਮੈਂ ਦਾਅਵਾ ਕਰਦਾ ਮੇਰੇ ਨਾਲ ਆਏ ਹੋ ਗਿਆ ਮੇਰੇ ਨਾਲ ਆਏ ਹੋ ਗਿਆ ਇੱਕ ਉੱਤੇ ਗੱਡੀ ਦਾ ਸਵਾਲ ਹੋਇਆ ਸੀ ਵੀ ਮੇਰੀ ਗੱਡੀ ਕੋਲੀ ਇਹਨਾਂ ਨੂੰ ਪੁੱਛਿਓ ਵੀ ਹਾਈ ਕੋਰਟ ਦੇ ਵਿੱਚੋਂ ਇਹਨਾਂ ਨੇ ਵਾਪਸ ਕਿਉਂ ਲਤ ਕੇ ਜਿਹੜੀ ਗੱਡੀ ਬਾਰੇ ਰਿਟ ਪਾਈ ਸੀ ਮਿਸਟਲ ਐਕਟ ਦੇ ਵਿੱਚ ਕਿਤੇ ਵੀ ਗੱਡੀ ਨਹੀਂ ਹੈਗੀ ਪ੍ਰਧਾਨ ਨੂੰ ਗੱਡੀ ਦੇਣਾ ਕੋਈ ਜ਼ਰੂਰੀ ਨਹੀਂ ਹੈਗਾ ਜਿਹੜੀ ਗੱਡੀ ਹੁੰਦੀ ਹੈ ਉਹ ਈਓ ਦੇ ਨਾਂ ਤੇ ਹੁੰਦੀ ਹੈ ਈਓ ਨੇ ਉਹਦਾ ਗੱਡੀ ਰੇਖੜੀ ਹੁੰਦੀ ਹੈ ਗੱਡੀ ਚਲਾਉਣੀ ਹੁੰਦੀ ਹੈ ਸੋ ਇਸ ਕਰਕੇ ਸੋਚ ਉੱਠੀ ਕਰੋ ਤਾਂ ਤੁਹਾਨੂੰ ਪਤਾ ਲੱਗੇ ਮੈਨੂੰ ਫਿਰ ਤਾਂ ਹੀ ਲੱਗਦਾ ਵੀ ਜਦੋਂ ਇਹ ਪ੍ਰਧਾਨ ਬਣੇ ਸੀ ਨਾ ਤਾਂ ਹੀ ਛੁੱਟੀ ਤੇ ਭੇਜਦੇ ਸੀਗੇ ਨਾਲ ਦੇ ਨਾਲ ਪ੍ਰਧਾਨ ਬਣਾਉਂਦੇ ਕਿ ਇਹਨਾਂ ਨੂੰ ਮਾੜਾ ਮੋਟਾ ਪਤਾ ਤਾਂ ਲੱਗੇ ਵੀ ਕਿਵੇਂ ਪ੍ਰਧਾਨਗੀ ਕਰਨੀ ਹੈ ਕਿਵੇਂ ਸ਼ਹਿਰ ਨੂੰ ਚਲਾਉਣਾ ਹੈ ਨਾ ਉਹ ਤਾਂ ਬੇਸਿਕ ਗੱਲ ਇੱਕ ਬੜੀ ਲਿਸਟ ਦਿੱਤੀ ਹੈ ਇਹਨਾਂ ਨੇ ਐਨ ਕੈਪ ਦੀ ਦੇ ਸਮਾਨ ਦੀ ਆ ਲਿਸਟ ਮੇਰੇ ਕੋਲ ਵੀ ਆ ਜਿਹੜੀ ਲਿਸਟ ਉੱਥੇ ਗਣਾਈ ਗਈ ਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਜਿਹੜੀ ਸਵੀਪਿੰਗ ਮਸ਼ੀਨ ਆ ਜੀ ਇਹਨਾਂ ਦਾ ਕੀ ਰੋਲ ਆ ਮੰਤਰੀ ਸਾਹਿਬ ਨੇ ਅਫਸਰਾਂ ਨਾਲ ਮੀਟਿੰਗ ਕੀਤੀ ਆ স্মੋਕ ਟਾਵਰ ਲੱਗੇ ਆ ਇਹਨਾਂ ਦਾ ਕੀ ਰੋਲ ਆ ਮੰਤਰੀ ਸਾਹਿਬ ਨੇ ਅਫਸਰਾਂ ਨਾਲ ਮੀਟਿੰਗ ਕੀਤੀ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਰਿਕੁਆਇਰਮੈਂਟ ਆ ਉਹ ਰਿਕੁਆਇਰਮੈਂਟ ਤੋਂ ਬਾਅਦ ਉਹਨਾਂ ਨੇ ਉਹ ਰਿਕੁਆਇਰਮੈਂਟ ਪੂਰੀ ਕਰਵਾਈ ਆ ਡੀਸੀ ਸਾਹਿਬ ਨੂੰ ਨਾਲ ਲੱਤਾ ਡੀਸੀ ਤੋਂ ਬਾਅਦ ਡਾਇਰੈਕਟਰ ਨੂੰ ਲੱਤਾ ਡਾਇਰੈਕਟਰ ਤੋਂ ਬਾਅਦ ਜ ਉਹ ਸਾਡੀ ਬਦਕਿਸਮਤੀ ਹੈ ਕਿ ਮਿਊਸਪਲ ਕਮੇਟੀ ਦਾ ਪ੍ਰਧਾਨ ਇਹ ਹੈ ਕਿ ਟੈਂਡਰ ਲਾਉਣ ਲੱਗੇ ਇਸ ਬੰਦੇ ਦੀ ਲੋੜ ਪੈਂਦੀ ਆ ਇਹਦੇ ਵਿੱਚ ਦੱਸੋ ਕਿਹੜਾ ਹਾਊਸ ਦੇ ਵਿੱਚ ਕਿਹੜਾ ਮਤਾ ਪਿਆ ਸੀ ਸ਼ਹਿਰ ਨੂੰ ਗੁੰਮਰਾਹ ਕਰ ਰਿਹਾ ਜਿਹੜੀਆਂ ਲਾਈਟਾਂ ਲੱਗੀਆਂ ਨੇ ਉਹਦੇ ਵਿੱਚ ਦੱਸੋ ਜੀ ਕੀਮਤਾਂ ਪਿਆ ਸੀ ਇੱਕ ਮਤਾ ਦੱਸ ਦਵੇ ਵੀ ਕਿ ਮੈਂ ਹਾਊਸ ਮਤਾ ਪਿਆ ਸੀ ਉਸ ਚੀਜ਼ ਬਾਰੇ ਉਹ ਤਾਂ ਜਿਹੜੀ ਐਨ ਕੈਪ ਦੀ ਗ੍ਰਾਂਟ ਆ ਉਹ ਐਨ ਕੈਪਚੂਲ ਹੋਊਗੀ ਜੀ ਉਹਦੇ ਤਾਂ ਇਹ ਨਾਲ ਕੋਈ ਮਤਲਬ ਹੀ ਨਹੀਂ ਕੰਸਰਨ ਹੀ ਨਹੀਂ ਹੈਗਾ ਦੂਜੀ ਰਹੀ ਡਿਵੈਲਪਮੈਂਟ ਦੀ ਗੱਲ ਪ੍ਰੋਫੈਸਰ ਕਲੋਨੀ ਦੇ ਇਹ ਪਹਿਲਾ ਹੋਊਗਾ ਪ੍ਰਧਾਨ ਜੀ ਇਤਿਹਾਸ ਬੋਲ ਲਿਓ ਕਿਸੇ ਸ਼ਹਿਰ ਦਾ ਜਿਹੜਾ ਟੈਂਡਰਾਂ ਦੇ ਖਿਲਾਫ ਆਪ ਪਹੁੰਚਿਆ ਹੋਵੇ ਹਾਈ ਕੋਰਟ ਦੇ ਵਿੱਚ ਵੀ ਟੈਂਡਰ ਨਹੀਂ ਲੱਗਣਗੇ ਪ੍ਰੋਫੈਸਰ ਕਲੋਨੀ ਦੇ ਮੈਂ ਟੈਂਡਰ ਨਹੀਂ ਲੱਗਣ ਦੇਣ ਜਦੋਂ ਤੂੰ ਟੈਂਡਰ ਲਾਇ ਨਹੀਂ ਤੇਰਾ ਉਹਦੇ ਵਿੱਚ ਕੋਈ ਰੋਲ ਹੀ ਨਹੀਂ ਬਣਦਾ ਅਫਸਰਾਂ ਨੇ ਲਾਏ ਨੇ ਅਫਸਰਾਂ ਦੀ ਜਵਾਬ ਦੇਈ ਆ ਪ੍ਰੋਫੈਸਰ ਕਲੋਨੀ ਦੇ ਟੈਂਡਰ ਰਖਾਉਣ ਲਈ ਬੰਦਾ ਹਾਈ ਕੋਰਟ ਚ ਲਿਆ ਗਿਆ ਸੋ ਸਮਰਾਤਾ ਸਾਰੇ ਪਾਸੋਂ ਸਮਰਾਤਾ ਵਧੀਆ ਮੇਰੇ ਖਿਆਲ ਚ ਇਹਦੀ ਆੜਤ ਵੀ ਆ ਉਥੇ ਦਾਣਾ ਮੰਡੀ ਦੇ ਵਿੱਚ ਜਾਂ ਉਥੇ ਦੁਕਾਨ ਤੇ ਬੈਠਦਾ ਕੁਛ ਨਾ ਕੁਛ ਤਾਂ ਹੋਣਾ ਹੀ ਆ ਚਲੋ ਸੋ ਗੱਡੀ ਇਹਦੇ ਕੋਲ ਆਪਣੀ ਵੀ ਐ ਐਵੇਂ ਰੋਈ ਜਾਣਾ ਫਿਰ ਉਹ ਕਿਉਂ ਕੋਰਟ ਦੇ ਵਿੱਚ ਉਹ ਕੇਸ ਵਾਪਸ ਕਿਉਂ ਲੱਤਾ ਜੀ ਇਹ ਜਿਹੜੇ ਕੰਮ ਨੇ ਸਾਰੇ ਮੰਤਰੀ ਸਾਹਿਬ ਨੇ ਕਰਾਏ ਨੇ ਗ੍ਰਾਂਟ ਸੈਂਟਰ ਗਵਰਨਮੈਂਟ ਦੀ ਆ ਇੱਕ ਮੈਨੂੰ ਹੋਰ ਨਹੀਂ ਸਮਝ ਆਉਂਦੀ ਇੱਕ ਇਹ ਕਹਿੰਦੇ ਨੇ ਦੱਸੋ ਕਿੱਥੋਂ ਪੈਸੇ ਲੈ ਕੇ ਆਏ ਹੋ ਮਿਸਪਲ ਕਮੇਟੀ ਖੰਨਾ ਨੂੰ ਕੋਈ ਫੰਡ ਬਾਇਆ ਸ਼ਿਮਲਾ ਹੋ ਕੇ ਆਉਂਦਾ ਵੀ ਜਿਹੜੀ ਕਾਂਗਰਸ ਦੀ ਜਿਹੜੀ ਸਰਕਾਰ ਆ ਉਹ ਫੰਡਿੰਗ ਕਰਦੀ ਆ ਪੰਜਾਬ ਦੀ ਜੇ ਗਵਰਨਮੈਂਟ ਨੇ ਕੋਈ ਰਿਕੁਆਇਰਮੈਂਟ ਆ ਕੁਝ ਲੈਣਾ ਤਾਂ ਸੈਂਟਰ ਗਵਰਨਮੈਂਟ ਤੋਂ ਹੀ ਲੈਣਾ ਸੈਂਟਰ ਗਵਰਨਮੈਂਟ ਤੋਂ ਲੈਣਾ ਕਿ ਜਾ ਕੇ ਅਮਰੀਕਾ ਤੋਂ ਲੈਣਗੇ ਤੇ ਜੇ ਕਹਿਣ ਜੀ ਉਹ ਫੰਡ ਆਪਸ ਦੇ ਵਿੱਚ ਕਲੈਬੋਰੇਸ਼ਨ ਆ ਜੋ ਆਪਾਂ ਇਥੋਂ ਟੈਕਸ ਪੇ ਕਰਦੇ ਆ ਉਹੀ ਸਿਟੀ ਨੂੰ ਵਾਪਸ ਮੁੜਦਾ ਉਹਦਾ ਇੱਕ ਮੈਥਡ ਬਣਿਆ ਹੋਇਆ ਆਪਾਂ ਬਾਰ-ਬਾਰ ਇਹ ਚੀਜ਼ਾਂ ਨੂੰ ਕਿਉਂ ਰੋਜ਼ੇ ਲੈ ਕੇ ਬੈਠ ਜਾਂਦੇ ਹਾਂ ਰੋਜ਼ੇ ਲੈ ਕੇ ਬੈਠਦੇ ਨੂੰ ਸੋ ਰੋ ਨਾ ਜਿਹੜੀਆਂ ਚੀਜ਼ਾਂ ਨੇ ਇਹਨਾਂ ਚੀਜ਼ਾਂ ਤੇ ਕੰਮ ਕਰੋ ਇੱਕ ਮੈਨੂੰ ਹੋਰ ਦੱਸੋ ਇਥੋਂ ਐਮਪੀ ਸਾਹਿਬ ਨੇ ਕਾਂਗਰਸ ਦੇ ਮੰਤਰੀ ਸਾਹਿਬ ਤਾਂ ਲੈ ਆਏ ਮਸ਼ੀਨਾਂ ਜੀ ਕੈਂਬੀ ਲਿਆਏ, সুইਪਿੰਗ ਮਸ਼ੀਨ ਲਿਆਏ, স্মੋਕ ਗਨ ਲਿਆਏ, স্মੋਕ ਟਾਵਰ ਲਿਆਏ। ਉਹਨਾਂ ਦਾ ਵਿਜ਼ਨ ਸੀ। ਅੱਛਾ ਇਹਨਾਂ ਦੇ ਐਮਪੀ ਸਾਹਿਬ ਦਾ ਕੀ ਵਿਜ਼ਨ ਸੀ? ਇਹਨਾਂ ਨੇ ਕੀ ਲੱਤਾ ਜੀ ਬੈਂਚ? ਉਹਨਾਂ ਲੈ ਕੇ ਖੰਨੇ ਲਈ ਸਿਰਫ ਐਮਪੀ ਸਾਹਿਬ ਦੀ ਇੱਕ ਦੇਣਾ ਬੈਂਚ ਜਾਂ ਖੰਨੇ ਦੇ ਰੇਲਵੇ ਸਟੇਸ਼ਨ ਦਾ ਨਾਸ ਕਰਨ। ਮੈਂ ਤੱਥਾਂ ਤੇ ਗੱਲ ਕਰਦਾ ਜਿੱਥੇ ਮਰਜ਼ੀ ਬੈਠ ਜਾਣ ਜੀ ਤੱਥ ਤੇ ਗੱਲ ਕਰ ਲੈਣ ਦੱਸ ਦੋ ਇਹ ਦੱਸ ਦੇਣ ਵੀ ਐਮਪੀ ਸਾਹਿਬ ਨੇ ਕਿਹੜਾ ਜੀ 1 ਕਰੋੜ ਰੁਪਈਆ ਲਾਤਾ ਕੀ ਲੈ ਕੇ ਆਏ ਨੇ ਸੈਂਟਰ ਤੋਂ? ਇਹਨਾਂ ਦੀ ਸੋਚ ਹੀ ਨਹੀਂ, ਵਿਜ਼ਨ ਹੀ ਨਹੀਂ ਹੈਗਾ ਜੀ ਇਹਨਾਂ ਦਾ ਕੋਈ। ਜਿਹੜੇ ਬੰਦੇ ਦਾ ਵਿਜ਼ਨ ਹੈ ਉਹਦੀਆਂ ਲੱਤਾਂ 'ਚੇ ਰੋੜੇ ਪਾਉਂਦੇ ਨੇ ਡਿੱਕੇ ਪਾਉਂਦੇ ਨੇ ਵੀ ਕਿਵੇਂ ਨਾ ਕਿਵੇਂ ਉਹ ਕੰਮ ਕਰ ਦਵੇ। ਸੋ ਕੱਲ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ ਬੜਾ ਉਹਦਾ ਮਿਆਰ ਘਿਰਿਆ ਹੋਇਆ ਸੀਗਾ। ਅੱਜ ਦੀ ਜਿਹੜੀ ਇਹ ਆ ਇਹ ਬੜੀ ਉਹ ਕੱਲ ਹੰਕਾਰ ਹੀ ਸੋਚ ਸੀ ਜਿਵੇਂ ਹੰਕਾਰਿਆ ਬੰਦਾ ਬੋਲਦਾ ਹੁੰਦਾ ਨਾ ਮੈਂ ਐਂ ਕਰਤਾ ਐਂ ਕਰਤਾ ਤੂੰ ਥੋੜਾ ਕੀਤਾ ਜੋ ਕੀਤਾ ਹਾਊਸ ਨੇ ਕੀਤਾ। ਅੱਜ ਤੱਕ ਸਾਰਾ ਹਾਊਸ ਮੈਂਤਾ ਕਰਦਾ ਰਿਹਾ ਵੀ ਸਾਡੇ ਐਸਟੀਮੇਟ ਪਾ ਦਿਓ ਐਸਟੀਮੇਟ ਪਾ ਦਿਓ ਰੋਜ਼ ਦਾ ਹਾਊਸ ਦੇ ਵਿੱਚ ਰੌਲਾ ਪੈਂਦਾ। ਇਹ ਤਾਂ ਮੀਟਿੰਗ ਨਹੀਂ ਰੱਖ ਹੁੰਦੀ ਹਰ ਮਹੀਨੇ ਦੇ ਵਿੱਚ ਇੱਕ ਉਹਨੇ ਮੀਟਿੰਗ ਰੱਖਣੀ ਹੁੰਦੀ ਹੈ ਪ੍ਰਧਾਨ ਨੇ ਸ਼ਹਿਰ ਦੀਆਂ ਸਮੱਸਿਆਵਾਂ ਵਾਲੀ ਡਿਵੈਲਪਮੈਂਟ ਲਈ ਇਸ ਬੰਦੇ ਨੇ ਦੱਸੋ ਕਿਹੜੇ ਮਹੀਨੇ ਚ ਰੋਜ਼ ਮੀਟਿੰਗ ਰੱਖੀ ਹੈ ਤਿੰਨ ਤਿੰਨ ਚਾਰ ਚਾਰ ਮਹੀਨੇ ਨਿਕਲ ਜਾਂਦੇ ਇਸ ਬੰਦੇ ਤੋਂ ਕਦੇ ਮੀਟਿੰਗ ਨਹੀਂ ਰੱਖ ਹੋਈ ਸੋ ਇਹ ਗੱਲਾਂ ਨੇ ਕੱਲ ਸ਼ਹਿਰ ਨੂੰ ਟੋਟਲੀ ਗੁੰਮਰਾਹ ਕੀਤਾ ਗਿਆ ਗੁੰਮਰਾਹ ਦੇ ਨਾਲ ਉਹ ਬਣਾਇਆ ਗਿਆ ਜੀ ਅਸੀਂ ਸ਼ਹਿਰ ਲਈ ਆਹ ਕੀਤਾ ਕਿ ਤਾਂ ਸ਼ਹਿਰ ਲਈ ਇਹਨਾਂ ਨੇ ਕੁਝ ਨਹੀਂ ਕੀਤਾ ਸਵਾ ਅੜਿੱਕੇ ਪਾਉਣ ਤੋਂ ਜਿਹੜੀ ਮਸ਼ੀਨ ਦੀ ਗੱਲ ਕਰਦੇ ਨੇ ਇਹ ਵੀ ਕੈਂਬੀ ਮਸ਼ੀਨ ਉੱਥੇ ਸੀਵਰ ਦੀ ਸਵਾਈਲ ਲੀਡਿੰਗ ਨਹੀਂ ਮਸ਼ੀਨ ਆ ਗਈ ਜੀ 6 ਜੂ 6 ਜਾਂ 7 ਜੂਨ ਨੂੰ ਮਸ਼ੀਨ ਮੰਗਾਈ ਮੰਤਰੀ ਸਾਹਿਬ ਨੇ ਜਦੋਂ ਸ਼ਹਿਰ ਚ ਤਰਾ ਤਰਾ ਹੋ ਗਈ ਵੀ ਸ਼ਹਿਰ ਸੀਵਰ ਦਾ ਪ੍ਰੋਬਲਮ ਆ ਲੋਕ ਉਥੋਂ ਰੌਲਾ ਪਾਉਣ ਲੱਗੇ ਜਦੋਂ ਮਸ਼ੀਨ ਮੰਗਾ ਲਈ ਤਾਂ ਉਥੇ ਆਪਣੇ ਕਾਉਂਸਲਰ ਭੇਜੇ ਦੀ ਉਥੇ ਰੌਲਾ ਰੱਪਾ ਹੋ ਹੱਲਾ ਹੋਇਆ ਮਸ਼ੀਨ ਵਾਪਸ ਮੁੜ ਗਈ ਉਸ ਟਾਈਮ ਉਹਨਾਂ ਦੇ ਕਾਉਂਸਲਰ ਦਾ ਉਥੇ ਬਿਆਨ ਸੀ ਜੀ 35 ਧਾਰਾ ਲੱਗੀ ਹੈ ਇਹਨਾਂ ਨੂੰ 35 ਬਾਰੇ ਨੌਲੇਜ ਹੀ ਨਹੀਂ 6 ਤਰੀਕ ਦਾ ਰੌਲਾ ਪੈ ਰਿਹਾ 17 ਨੂੰ 35 ਲਾ ਰਹੇ ਨੇ 35 ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਐਮਰਜੈਂਸੀ ਹੈ ਜੇ ਕਿਸੇ ਦਾ ਸਾਈਨ ਨਹੀਂ ਸੀ ਅਫਸਰਾਂ ਨੂੰ ਤਲਬ ਕਰਨਾ ਚਾਹੀਦਾ ਸੀ ਉਹਰੇ ਬੁਲਾਉਣਾ ਚਾਹੀਦਾ ਸੀ ਜੇ ਪ੍ਰਧਾਨ ਜੀ ਜਿਵੇਂ ਗਲੀਆਂ 'ਚ ਆਪਣੇ ਸਕੂਟਰ ਦੇਖ ਲੈਂਦੇ ਹੁੰਦੇ ਨੇ ਕੋਈ ਨਹੀਂ ਪ੍ਰਧਾਨ ਬਣੇ ਤੇ ਸਕੂਟਰ ਤੇ ਜਾਏ ਉਹ ਤੇ ਸਾਈਨ ਕਰਾ ਲਿਆਉਂਦੇ ਜਾ ਕੇ ਆਪਣੇ ਸਾਈਨ ਕਰਾਉਂਦੇ 35 ਦਾ ਮਤਲਬ ਸੀ ਸ਼ਹਿਰ ਨੂੰ ਬਹੁਤ ਬੜੀ ਬਿਫਤਾ ਦੇ ਵਿੱਚ ਹੈ ਇਸ ਨੂੰ ਕੀ ਹੱਲ ਕੀਤਾ ਜਾਵੇ 35 ਦਾ ਇਹ ਮਤਲਬ ਨਹੀਂ ਹੁੰਦਾ ਕਿ 6 ਤਰੀਕ ਦੀ ਮਸ਼ੀਨ ਲੱਗੀ ਵੀ ਆਪਾਂ 17 ਨੂੰ 35 ਤੇ ਸਾਈਨ ਕਰਦੇ ਹੋ 35 ਤੇ ਸਾਈਨ ਨਹੀਂ ਕੀਤੇ ਉਹ ਡੰਡਾ ਦੇ ਕੇ ਕਰਾਏ ਗਏ ਵੀ ਜਾ ਕਰੋ ਉਹ ਕਹਿੰਦੇ ਸੀ ਅਸੀਂ ਮੰਤਰੀ ਸਾਹਿਬ ਤੋਂ ਹੀ ਕੰਮ ਹੋਣ ਦੇਣਾ ਸੋ ਇੰਨੀ ਮਾੜੀ ਛੋਟੀ ਸੋਚ ਦੇ ਬੰਦੇ ਨੇ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਹਾਰੇ ਹੋਏ ਨਕਾਰੇ ਹੋਏ ਇਹ ਕਿਸੇ ਨੂੰ ਭੁੱਖ ਦਾ ਕੀ ਪਤਾ ਜੀ ਬੋਲਣ ਦੀ ਬਿਲਕੁਲ ਫਸਟ ਪਰਸਨ ਸ਼ਹਿਰ ਦਿਓ ਬੋਲਣ ਬਾਰੇ ਸੋਚ ਰੱਖੋ ਸਿਆਣਪ ਵਰਤੋ ਮੈਂ ਕੀ ਬੋਲ ਰਿਹਾ ਮੈਂ ਅਜੇ ਤੱਕ ਨਹੀਂ ਕਿਹਾ ਕਦੇ মিডিਆ ਨੂੰ ਮੇਰੇ ਖਿਲਾਫ ਇਹਨੇ ਕਿੰਨੀਆਂ ਕੰਪਲੇਟਾਂ ਪਾਈਆਂ ਨੇ ਐਸਐਸਪੀ ਦਫ਼ਤਰ ਕਦੇ ਐਸਸੀ ਕਮਿਸ਼ਨ ਤੇ ਜੀ ਮੈਨੂੰ ਐਸਸੀ ਬੋਲਿਆ ਐਸਸੀ ਬੋਲਿਆ ਹਾਊਸ ਬੋਲਿਆ ਇਹ ਤੇ ਹੁਣ ਡਾਫਰਮੇਸ਼ਨ ਪਾਉਗੀ ਇਹਨੂੰ ਪਤਾ ਲੱਗ ਜਾਊਗਾ ਤੂੰ ਅਸੀਂ ਤਾਂ ਕਹਿੰਦੇ ਨਹੀਂ ਕਹਿੰਦੇ ਤੂੰ ਜਿਹੜਾ ਕੰਮ ਕਰਨਾ ਕਰ ਅੜਿੱਕੇ ਪਾਉਣ ਨੂੰ ਛੱਡ ਕੇ ਰੌਲਾ ਪਾਉਣ ਨੂੰ ਛੱਡ ਕੇ ਇਹਨੂੰ ਇਹੀ ਨਹੀਂ ਪਤਾ ਵੀ ਐਨ ਕੈਪ ਮੇਰੇ ਉਹਦੇ ਵਿੱਚੇ ਨਹੀਂ ਆਉਂਦਾ ਐਨ ਕੈਪ ਆ ਨੈਸ਼ਨਲ ਸੈਂਟਰ ਗਵਰਨਮੈਂਟ ਨੇ ਫੰਡ ਦੇਣਾ ਤੇ ਆਪਾਂ ਕੰਮ ਕਰਾਉਣੇ ਨੇ ਇਹਦਾ ਵਿੱਚ ਕੋਈ ਲੈਣ ਦੇਣੇ ਨਹੀਂ ਹੈਗਾ ਆਪਣੇ ਖਾਤੇ ਪਾਈ ਜਾਂਦਾ ਚਲੋ ਤੂੰ ਖਾਤੇ ਵੀ ਪਾਰ ਲਾ ਗੇੜ ਲਾ ਤੂੰ ਸ਼ਹਿਰ ਦੇ ਟੈਂਡਰ ਕਿਉਂ ਨਹੀਂ ਲਾਉਂਦਾ ਤੂੰ ਐਸਟੀਮੇਟ ਕਿਉਂ ਨਹੀਂ ਪਾਸ ਕਰਾਉਂਦਾ ਇਹਨੂੰ ਕੋਈ ਨੌਲੇਜ ਨਹੀਂ ਕੋਈ ਕੁਛ ਨਹੀਂ ਸਿਰਫ ਇੱਕ ਰੋਣਾ ਆਉਂਦਾ ਇੱਕ ਢੌਂਗ ਕਰਨਾ ਆਉਂਦਾ ਇੱਕ ਗੱਡੀ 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 ਹਾਈ ਕੋਰਟ ਤੋਂ ਕੇਸ ਵਾਪਸ ਕਿ ਜਿਹੜੇ ਉਹ ਤੋਂ ਬਾਅਦ ਜਿਹੜੇ ਆਹਾਂ ਨੇ ਸੀਵਰਮੈਨ ਨੇ ਸੀਵਰਮੈਨ ਤਰਖਾਹਾਂ ਲੈ ਰਹੇ ਨੇ ਪਹਿਲਾਂ ਤਾਂ ਅਸੀਂ ਸੋਚਦੇ ਸੀ ਸ਼ਹਿਰ ਸਮੂਥ ਚੱਲੇ ਰੋਲਰ ਰੱਪਾ ਨਾ ਪਵੇ ਹੁਣ ਕੱਲ ਤੋਂ ਬਾਅਦ ਜਿਹੜੇ ਇਹਨਾਂ ਦੇ ਜਿੱਥੇ ਜਿੱਥੇ ਸੀਵਰਮੈਨ ਕੋਈ ਡਰਾਈਵਰ ਲਾਇਆ ਵਾ ਕੋਈ ਕਿੱਥੇ ਲਾਇਆ ਵਾ ਕੋਈ ਕੀ ਕੀਤਾ ਵਾ ਕੋਈ ਕੀ ਕੀਤਾ ਵਾ ਅਸੀਂ ਛੋਟੀਆਂ ਤੇਲਾਂਾਂ 'ਚ ਨਹੀਂ ਸੀ ਆਉਂਦੇ ਚਲੋ ਕਮੇਟੀ ਚੱਲਦੀ ਏ ਸ਼ਹਿਰ ਦੀ ਡਿਵੈਲਪਮੈਂਟ ਹੋ ਰਹੀ ਏ ਸਵੇਰ ਤੋਂ ਹੀ ਸਿਸਟਮ ਮਿਲੂਗਾ ਕਿ ਉੱਥੇ ਕੀ ਵਿਖਰੇਵੇਂ ਹੋਣਗੇ ਕੀ ਫਰਕ ਪੈਣਗੇ ਤੁਹਾਨੂੰ ਇੰਨੀਆਂ ਕਿ ਬੇਇਨਤੀਆਂ ਨੇ ਜੀ ਪਰ ਇਹ ਸ਼ਹਿਰ ਦੇ ਵਿੱਚ ਜਨਾਹ ਦੀਆਂ ਪਾਰਟੀਆਂ ਚੱਲਦੀਆਂ ਪਈਆਂ ਨੇ ਜੀ ਪ੍ਰੋਬਲਮ ਰਾਜਨੀਤੀ ਪਾਰਟੀਆਂ ਦੀ ਤੇ ਪਬਲਿਕ ਨੂੰ ਪ੍ਰੋਬਲਮ ਕੇਸ ਕਰਨੀ ਪੈਂਦੀ ਆ ਉਹਦੇ ਬਾਅਦ ਤੁਸੀਂ ਕੀ ਕਹੋਗੇ ਜਿਹੜੀ ਰਾਜਨੀ ਉਹੀ ਆ ਵੀਰ ਜੀ ਜਿਹੜੀ ਮੈਂ ਪਹਿਲਾਂ ਸਟ੍ਰੈਟਜੀ ਕੀਤੀ ਉਥੇ ਮਸ਼ੀਨ ਭੇਜੀ ਕੰਮ ਹੋਣ ਲੱਪਿਆ ਲੋਕ ਖੁਸ਼ ਹੋਗੇ ਉੱਥੋਂ ਦੋ ਤਿੰਨ ਬੰਦੇ ਇਕੱਠੇ ਕੀਤੇ ਰੌਲਾ ਪਾਤਾ ਕਿ ਦੇ ਮੰਤਰੀ ਸਾਹਿਬ ਕ੍ਰੈਡਿਟ ਨਾ ਲੈ ਜਾਣ ਇਹਨੂੰ ਰੋਕਿਆ ਜਾਵੇ ਠੀਕ ਹੈ ਜੀ ਉੱਥੇ ਰੋਕ ਕੇ ਕੰਮ ਨੂੰ ਰੁਕਵਾਇਆ ਗਿਆ ਹੋ ਅੱਲਾ ਹੋ ਗਿਆ ਜੀ ਬਾਹਰੋਂ ਡੀਸੀ ਨੇ ਮਸ਼ੀਨ ਭੇਜੀ ਆਏ ਉਹਨਾਂ ਨੇ ਜਿਹੜਾ ਉਹਨਾਂ ਦਾ ਸੁਪਰਵਾਈਜ਼ਰ ਆਇਆ ਸੀ ਉਹਨੇ ਡੀਸੀ ਨੂੰ ਉੱਥੋਂ ਫੋਨ ਸਰ ਲੋਕਾਂ ਨੇ ਇਸ ਤੋਂ ਕੁਝ ਨਹੀਂ ਲੈਣਾ ਦੇਣਾ ਲੋਕਾਂ ਨੂੰ ਤਾਂ ਕੰਮ ਚਾਹੀਦਾ ਜੀ ਤੁਸੀਂ ਦੱਸੋ ਆਪਣੀ ਪਾਰਟੀ ਵਾਲੇ ਕੀ ਪਰਫਾਰਮੈਂਸ ਕਰਦੇ ਸਾਡੀ ਪਰਫਾਰਮੈਂਸ ਜੀ ਜਿਹੜੇ ਦਾ ਜਿੰਨੇ ਤੁਹਾਨੂੰ ਅੱਜ ਸ਼ਹਿਰ ਦੇ ਵਿੱਚ ਜੋ ਵੀ ਕੁਝ ਤੁਹਾਨੂੰ ਸਵੀਪਿੰਗ ਮਸ਼ੀਨ ਨੂੰ ਦੇਖੀਏ ਜੋ ਮਿਲ ਰਹੀ ਹੈ ਇਹ ਮੰਤਰੀ ਸਾਹਿਬ ਦੀ ਬਦੌਲਤ ਹੈ ਉਹ ਕਰਾਂਗੇ ਕਮੀਆਂ ਇਹਨਾਂ ਦੀ ਨਿੱਜੀ ਨੇ ਲੋਕਾਂ ਨੂੰ ਇਹ ਤੰਗ ਕਰ ਰਹੇ ਨੇ ਜਿੱਦਣ ਤੁਸੀਂ ਪ੍ਰਮਾਤਮਾ ਨੇ ਚਾਹਿਆ ਸਾਡੀ ਕਮੇਟੀ ਬਣਾ ਦੋਂਗੇ ਤਾਂ ਸ਼ਹਿਰ ਦੇ ਹਾਲਾਤਾਂ ਤੇ ਅੱਜ ਦੇ ਹਾਲਾਤਾਂ ਬਹੁਤ ਸਾਰੇ ਕੰਮ ਚੈਲੰਜ ਕੀਤਾ ਗਿਆ ਉੱਥੇ ਵੀ ਕਹਿੰਦੇ ਵੀ ਇੱਕ ਵੀ ਪਹਿਲਾਂ ਇੱਕ ਕੈਂਡੀਡੇਟ ਜਿੱਤ ਗਿਆ ਸੀ ਕਹਿੰਦੇ ਹੁਣ ਉਹ ਵੀ ਜਿੱਤ ਲਵੇ ਚਲੋ ਜੀ ਇੱਕ ਮਿੰਟ ਦੀ ਮੇਰੀ ਗੱਲ ਸੁਣੋ ਉਹ ਐਂ ਕਰਨੀ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਖੜ ਲਵੇ ਜੇ ਅਸੀਂ ਕੰਮ ਕੀਤਾ ਹੋਇਆ ਹੰਕਾਰ ਨਹੀਂ ਉਹ ਤਾਂ ਹੰਕਾਰੀ ਵੀ ਗੱਲ ਕਰਦੇ ਨੇ ਮੈਂ ਤੁਹਾਨੂੰ ਪਹਿਲਾਂ ਕਿਹਾ ਹੰਕਾਰਿਆ ਵੇ ਤੇ ਕਰਪਟ ਪ੍ਰਧਾਨ ਜਿਹੜਾ ਕਰਾਪਸ਼ਨ ਚ ਲਿਪਤਾ ਤਾਂ ਹੀ ਇਹਨੂੰ ਬਾਹਰ ਭੇਜਿਆ ਸੀ ਮੈਨੂੰ ਇੱਕ ਗੱਲ ਦੱਸੋ ਜੀ ਇਹਦੇ ਅੱਜ ਆਪਾਂ ਖੜੇ ਆਂ ਔਰ ਇਹ ਪ੍ਰੈਸ ਕਾਨਫਰੈਂਸ ਕਰ ਰਹੇ ਆਂ ਬੜੀ ਨਿੱਜੀ ਗੱਲ ਆ ਜਿਸ ਟਾਈਮ ਇਹਨੂੰ ਪ੍ਰਧਾਨ ਬਣਾਇਆ ਗਿਆ ਇਹ ਗਲੀ ਗਲੀ ਹਰ ਬੰਦੇ ਕੋਲੇ ਨਰੋਲਾ ਪਾਇਆ ਮੇਰੇ ਲੈਟਰ ਹੈਡ ਤੇ ਮੇਰੇ ਦੀ ਇਹਨਾਂ ਨੇ ਅ ਅਸਤੀਫਾ ਸਾਈਨ ਕਰਾਇਆ ਵੇ ਇਹ ਐਂ ਕਰੇ ਜਿੱਥੇ ਜਿਹਨੂੰ ਪ੍ਰਮਾਤਮਾ ਨੂੰ ਮੰਨਦਾ ਉੱਥੇ ਚੜ ਕੇ ਕਹਿ ਦਵੇ ਵੀ ਐਮਐਲਏ ਦੇ ਇਲੈਕਸ਼ਨਾਂ ਵੇਲੇ ਇਹਨੇ ਬਲੈਕਮੇਲ ਕਰਕੇ ਉਹ ਵਾਪਸ ਨਹੀਂ ਲੱਤੇ ਕਰ ਕੀ ਰਤੋਂ ਪੰਪੀ ਜੀ ਤੁਸੀਂ ਇੱਕ ਬੈਂਚਾਂ ਦੀ ਗੱਲ ਕੀਤੀ ਹੈ ਸ਼ਹਿਰ ਦੇ ਵਿੱਚ ਬੈਂਚਾਂ ਇੱਕ ਇੱਕ ਐਮਸੀ ਦੇ ਘਰ ਦੇ ਮੂਹਰੇ 4-4 5-5 ਬੈਂਚ ਲੱਗੇ ਹੋਏ ਨੇ ਕੀ ਉਹਦਾ ਕੋਈ ਹਿਸਾਬ ਧਾਣਾ ਹੈ ਪਗਲੀ ਨੂੰ ਦੇਣ ਵਾਸਤੇ ਕਿ ਇਹ ਬੈਂਚ ਆ ਟੋਟਲ ਕਿੰਨੇ ਬੈਂਚ ਲੱਗੇ ਕਿੰਨੇ ਐਮਸੀ ਦੇ ਘਰ ਦੇ ਮੂਹਰੇ ਸਾਡੇ ਕੋਲ ਤਾਂ ਜੀ ਜਿਹੜੇ ਸਾਡੇ ਬੈਂਚ ਨੇ ਜੀ ਜਿਹੜੇ ਸਾਡੇ ਕੌਂਸਲਰ ਕੋਲ ਲੱਗਦੇ ਨੇ ਅਸੀਂ ਤਾਂ ਜੀ ਐਮਪੀ ਗਰਾਂਟ ਲਈ ਕਹਿੰਦੇ ਵੀ ਇਹ ਸਾਨੂੰ ਮਿਲਦੀ ਨਹੀਂ ਕਿਉਂਕਿ ਇਹਨਾਂ 'ਚ ਬੜਾ ਪੱਖਪਾਤ ਆ ਨਾ ਮੰਤਰੀ ਸਾਹਿਬ ਨੇ ਤਾਂ ਮਸ਼ੀਨ ਸ਼ਹਿਰ ਲਈ ਲੈ ਕੇ ਆਉਂਦੀ ਆ ਇਹਨਾਂ ਦੇ ਐਮਪੀ ਸਾਹਿਬ ਇਹਨਾਂ ਲਈ ਹੀ ਬੈਂਚ ਦਿੰਦੇ ਨੇ ਜਿਹੜੇ 4-4 5-5 ਬ ਚੱਕੀ ਆ ਜੀ ਗੱਲ ਇਹ ਬੈਂਚਾਂ ਵਾਲੀ ਕਦੇ ਨਹੀਂ ਜੀ ਮੈਂ ਅੱਜ ਤੱਕ ਕਦੇ ਇਹ ਜਿਹੜੀ ਆ ਤੁਸੀਂ ਕਹਿੰਦੇ ਹੋ 4 4 5 5 ਬੈਂਚ ਲਾਈਵ ਨੇ ਕਾਉਂਸਲਰ ਨਹੀਂ ਮੇਰੇ ਹੁਣ ਆਇਆ ਜੀ ਖਿਆਲ ਦੇ ਵਿੱਚ ਮੈਂ ਬਿਲਕੁਲ ਬਿਲਕੁਲ ਕੰਮ ਨਹੀਂ ਪੰਪੀ ਜੀ ਇੱਕ ਗੱਲ ਹੋ ਰਹਾ ਹਰ ਵਾਰੀ ਸ਼ਰਾਬ ਦੇ ਫੈਕਟਰੀ ਦੀ ਗੱਲ ਹੁੰਦੀ ਆ 4 ਸਾਲ ਹੋ ਚੱਲੇ ਆ ਸਰਕਾਰ ਬਣੀ ਨੂੰ ਹੁਣ ਤੱਕ ਕਾਰਵਾਈ ਕਿਉਂ ਨਹੀਂ ਜਿਹੜੀ ਸ਼ਰਾਬ ਦੀ ਜਿਹੜੀ ਸ਼ਰਾਬ ਦੀ ਫੈਕਟਰੀ ਵਾਲੀ ਗੱਲ ਆ ਜੀ ਸ਼ਰਾਬ ਦੀ ਫੈਕਟਰੀ ਚੱਲਦੀ ਆ ਕਾਰਵਾਈ ਹੋਊਗੀ ਜੀ ਇਹਨਾਂ ਨੇ ਫੇਰ ਉਹੀ ਚੀਕ ਮਾਰ ਦੇਣੀਆਂ ਵੀ ਸੜਨ ਲਾ ਤੱਕਾ ਹੋ ਗਿਆ ਉਹਦਾ ਪ੍ਰੋਪਰ ਸਾਰਾ ਕੁਝ ਇਕੱਠਾ ਹੋ ਗਿਆ ਕਿ ਬੇਰੀ ਕਾਲ ਦੇ ਵਿੱਚ ਮਹੀਨੇ ਤੋਂ ਮਹੀਨੇ ਦੇ ਵਿੱਚ ਹੋ ਜੂਗਾ ਉਹ ਕਹਿੰਦੇ 70 ਕਰੋੜ ਦੀ ਇਹੜੀ ਡਿਵੈਲਪਮੈਂਟ ਹੈ ਉਹ ਕਾਂਗਰਸ ਕਮੇਟੀ ਨੇ ਕੀਤੀਗਾ ਕਾਂਗਰਸ ਨੇ ਜੀ ਫੰਡ ਸ਼ਿਮਲੇ ਤੋਂ ਆਏ ਸੀ ਮੰਤਰੀ ਸਾਹਿਬ ਦਾ ਨਹੀਂ ਨਹੀਂ ਉਹ ਫੰਡ ਸ਼ਿਮਲੇ ਤੋਂ ਆਏ ਸੀ ਜੀ ਜਿੱਥੇ ਕਾਂਗਰਸ ਦੀ ਸਰਕਾਰ ਆ ਫੰਡ ਤਾਂ ਸਟੇਟ ਗਵਰਨਮੈਂਟ ਨਹੀਂ ਦੇਣਾ ਨਾ ਕਮੇਟੀ ਨੂੰ ਕਿਹੜੀ ਆਮਦਨ ਹੈ ਇਹਨਾਂ ਨੂੰ ਅਜੇ ਤੱਕ ਇਹੀ ਨਹੀਂ ਪਤਾ ਇਹੀ ਗਰੀਆਂ ਦੇ ਵਿੱਚ ਫੰਡ ਸਾਡੇ ਨੇ ਫੰਡ ਨਹੀਂ ਲੈ ਕੇ ਦੱਸੋ ਇਹ ਕਿੱਥੋਂ ਪੈਸੇ ਲੈ ਕੇ ਆਏ ਨੇ ਐਮ ਐਲ ਏ ਸਾਹਿਬ ਹਾਊਸ ਦੇ ਮੈਂਬਰ ਨੇ ਉਹ ਕੋਈ ਵੀ ਅਦਗਟਨ ਕਰ ਸਕਦੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਸਾਰਾ GST ਦਾ ਜੋ ਪੈਸਾ ਹੈ ਉਹਦੇ ਨਾਲ ਕਮੇਟੀ ਚੱਲਦੀ ਹੈ ਥੋੜਾ ਫੰਡ ਆਉਂਦਾ GST ਦਾ ਪੰਜਾਬ ਸਰਕਾਰ ਤੋਂ ਹੀ ਆਉਂਦਾ ਉਹਦੇ ਨਾਲੇ ਸਾਰੇ ਟੈਂਡਰ ਲੱਗਦੇ ਨੇ ਉਹਦੇ ਨਾਲੇ ਸਾਰੀਆਂ ਤਨਖਾਹਾਂ ਦੇ ਹੁੰਦੀਆਂ ਨੇ ਉਹਦੇ ਨਾਲੇ ਸਾਰੇ ਕੰਮ ਚੱਲਦੇ ਨੇ ਸਾਰਾ ਪੈਸਾ ਇੰਡਾਇਰੈਕਟਲੀ ਪੰਜਾਬ ਸਰਕਾਰ ਦੀ ਜੀ ਜੀ ਕੀ ਜਿਹੜੀਆਂ ਸਿਹਤ ਨਿਆਇਕ ਹੋਣਗੀਆਂ ਚੱਲਦੀ ਚੱਲ ਰਹੀਆਂ ਐ ਇਸ ਟਾਈਮ ਬਣ ਰਹੀਆਂ ਨੇ ਉਹਨਾਂ ਵਜ੍ਹਾ ਤੁਸੀਂ ਵਾਇਟਾਉਂਗੇ ਕੋਈ ਹੌਸੀ ਅਸੀਂ ਤਿੰਨ ਕਲੋਨੀਆਂ ਪਰਸੋ ਹੀ ਢਾਹ ਕੇ ਛੱਡਿਆ ਤੁਸੀਂ ਖਬਰ ਵੀ ਲਾਈ ਆ ਸਾਰਿਆਂ ਨੇ ਹਾਂਜੀ ਅਸੀਂ ਉਹਦੇ ਸਾਰੀਆਂ ਕਲੋਨੀਆਂ ਕਾਂਗਰਸ ਦੀਆਂ ਨੇ ਤੁਸੀਂ ਜਿਹੜੀਆਂ ਹੁਣ ਵੀ ਬਣ ਰਹੀਆਂ ਸਾਰੀਆਂ ਕਾਂਗਰਸ ਦੀਆਂ ਅੱਗੇ ਜਾਰੀ ਲਊਗਾ ਜੀ ਇਹ ਕੰਮ ਹਾਂ ਜਾਰੀ ਰੱਖੋ ਅੱਛਾ ਇੱਕ ਵੀ ਹੋਰ ਮੈਂ ਭੁੱਲ ਗਿਆ ਸੀ ਕਿ ਇੱਕ ਨਾ ਕੱਲ ਉਹਦੇ ਬਾਰੇ ਹੋਇਆ ਸੀਗਾ ਰੌਲਾ ਪਿਆ ਸੀ ਵੀ ਮਹਾਰਾਜ ਜੱਸਾ ਸਿੰਘ ਸੋਹਣੀ ਰਾਮਗੜੀ ਦਾ ਉਦਘਾਟਨ ਕਰਕੇ ਹਾਂ ਬਿਲਕੁਲ ਉਹੋ ਜ ਉਦਘਾਟਨ ਕੀਤਾ ਜੀ ਉੱਥੇ ਉਹਨਾਂ ਨੇ ਮੰਤਰੀ ਸਾਹਿਬ ਨੂੰ ਵੀ ਬੁਲਾਇਆ ਤੁਸੀਂ ਪੁਸ਼ਕਰ ਰਾਜ ਜੀ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਪੁੱਛ ਸਕਦੇ ਹੋ ਪੁਸ਼ਕਰ ਰਾਜ ਜੀ ਨੇ ਵੀ ਇਨਵਾਈਟ ਕੀਤਾ ਸੀ ਉਹਨਾਂ ਦੇ ਉੱਤਰ ਪ੍ਰੈਸ ਨੂੰ ਵੀ ਗਿਆ ਸੀ 100 ਫੋਨ ਕੀਤਾ ਕਿ ਪ੍ਰਧਾਨ ਜੀ ਅਸੀਂ ਇਸ ਨੂੰ ਵਧੀਆ ਤਰੀਕੇ ਨਾਲ ਸਾਡੀ ਭਾਈਚਾਰਕ ਦੇ ਨਾਲ ਇੱਕ ੜੜੀ ਵੀ ਹੈ ਇੱਕ ਧਾਰਮਿਕ ਜੁੜੀ ਵੀ ਹੈ ਇਹ ਨਹੀਂ ਆਏ ਉੱਥੇ ਵੀ ਇਹਨਾਂ ਨੇ ਰਾਜਨੀਤੀ ਕੀਤੀ ਸੋ ਇਹਨਾਂ ਨੇ ਖੱਣੇ ਨੂੰ ਸਿਆਸੀ ਤੌਰ ਤੇ ਨਹੀਂ ਇਹ ਖੱਣੇ ਨੂੰ ਵੈਸੇ ਵੀ ਵੰਡੇ ਜਾ ਰਹੇ ਨੇ ਹਰ ਹਰ ਪਹਿਲੂ ਤੇ ਵੰਡੇ ਜਾ ਰਹੇ ਇੱਕ ਹੋਰ ਸਤਿਕਾਰਯੋਗ ਜਿਹੜੇ ਸਾਡੇ ਐਮਪੀ ਸਾਹਿਬ ਨੇ ਤਦਾਰ ਅਮਰ ਫਿਜ਼ੀ ਉਹ ਲੋਕਾਂ ਨੇ ਚੁਣ ਕੇ ਪਾਰਲੀਮੈਂਟ 'ਚ ਭੇਜੇ ਬਟ ਉਹਨਾਂ ਦਾ ਰਵਈਆ ਦੇਖੋ ਤੁਸੀਂ ਪਿੱਛੇ ਜੇ ਇੱਕ ਐਪਲੀਕੇਸ਼ਨ ਦਿੱਤੀ ਆ ਬਾਗ ਨੂੰ ਸੁੰਦਰ ਬਣਾਉਣ ਵਾਸਤੇ ਵੀ ਉਹਦੇ 'ਚ ਟਰੀ ਗਾਰਡ ਸਾਨੂੰ ਦਿੱਤੇ ਜਾਣ ਜੀ ਉਹ ਐਪਲੀਕੇਸ਼ਨ ਦਿੱਤੀ ਚਲੋ ਉਹਨਾਂ ਨੇ ਫੜ ਕੇ ਰੱਖ ਲਈ ਉਸ ਤੋਂ ਬਾਅਦ ਪੀ ਸਾਹਿਬ ਨਾਲ ਗੱਲ ਹੋਈ ਫੋਨ 'ਤੇ ਪੀ ਸਾਹਿਬ ਦਾ ਜਵਾਬ ਸੁਣਾਉਂਦਾਂ ਕੈਸਾ ਹਾਸੋ ਹੋਈ ਨਾ ਤੁਸੀਂ ਆਪ ਹੈਰਾਨ ਹੋਵੋਗੇ ਕਹਿੰਦੇ ਜੀ ਗੁਰਕੀਰਤ ਜੀ ਤੋਂ ਕਾਓ ਕੀ ਜੇ ਗੁਰਕੀਰਤ ਜੀ ਨੂੰ ਅਸੀਂ ਕਹਿ ਕੇ ਕੰਮ ਕਰਾਉਣੇ ਨੇ ਤੁਸੀਂ ਗੁਰਕੀਰਜੀ ਦੇ ਕਹਿਰੇ ਚੱਲਣਾ ਪਰ ਸੈਂਟਰ ਦੇ ਵਿੱਚ ਦਾ ਸਰਕਾਰ ਬੀਜੇਪੀ ਦੇ ਤੁਸੀਂ ਮੋਦੀ ਸਾਹਿਬ ਜੇ ਕਹਿਣ ਕਿ ਸਾਡੇ ਨੁਮਾਇੰਦਿਆਂ ਨੂੰ ਕਹਿ ਕੇ ਕੋਈ ਜਿਹੜੇ ਸਾਡੇ ਬੰਦੇ ਨੇ ਜਾਂ ਜਿਹੜੇ ਸਾਡੇ ਮੋਤਬਰ ਬੰਦੇ ਨੇ ਉਹਨਾਂ ਤੋਂ ਕਹਿ ਕੇ ਫੰਡ ਦਵਾਵਾਂਗੇ ਤਾਂ ਇਹ ਕੋਈ ਤੁੱਕ ਬਣਦੀ ਹੈ ਵੀ ਇਦਾਂ ਦੀ ਧੰਵਾ ਜੀ ਜੀ